ਸੱਚਮੁੱਚ ਦੋ ਟਾਈਮ ਦੀ ਰੋਟੀ ਮੰਗ ਲਿਆ ਕਰੋ, ਪਰਮੇਸ਼ਰ ਨੇ ਆਪਣੀ ਜ਼ਰੂਰਤਾਂ ਸਾਰੀਆਂ ਹੀ ਪੂਰੀਆਂ ਕਰ ਦੇਣੀਆਂ। ਹਾਲੇਲੂਇਆ। ਪਰਮੇਸ਼ਰ ਸੱਚਮੁੱਚ ਮੈਂ ਕਿਸੇ ਅੱਗੇ ਹੱਥ ਨਾ ਅੱਡਾਂ, ਪਰਮੇਸ਼ਰ ਜੋ ਮੈਨੂੰ ਮੇਰੀ ਜ਼ਰੂਰਤ ਤੂੰ ਹੀ ਪੂਰੀ ਕਰਨੀ ਹੈ। ਪਰਮੇਸ਼ਰ ਪੂਰੀ ਕਰਨ ਦੀ ਤਾਕਤ ਰੱਖਦਾ ਵੈ। ਹਾਲੇਲੂਇਆ, ਹਾਲੇਲੂਇਆ। ਕਹਿੰਦਾ ਤੂੰ ਮਨੁੱਖਾਂ ਤੋਂ ਨਹੀਂ ਪਰ ਆਪਣੇ ਪਿਤਾ ਨੂੰ ਜਿਹੜਾ ਗੁਪਤ ਹੈ ਵਰਤੀ ਮਾਲੂਮ ਹੋਵੇਂ, ਅਤੇ ਤੇਰਾ ਪਿਤਾ ਜਿਹੜਾ ਗੁਪਤ ਵਿੱਚ ਵੇਖਦਾ ਤੈਨੂੰ ਫਲ ਦੇਵੇਗਾ। ਹਾਲੇਲੂਇਆ। ਜੇ ਆਪਾਂ ਵਰਤ ਰੱਖਿਆ ਉਹਦਾ ਫਲ ਕਿਹਨੇ ਦੇਣਾ ਵੈ? ਪਰਮੇਸ਼ਰ ਨੇ। ਹਰ ਇੱਕ ਚੀਜ਼ ਦਾ ਚੰਗਾ ਕੰਮ ਕਰਾਂਗੇ ਉਹਦਾ ਫਲ ਵੀ ਪਰਮੇਸ਼ਰ ਨੇ ਦੇਣਾ, ਮਾੜਾ ਕੰਮ ਕਰਾਂਗੇ ਉਹਦਾ ਦੰਡ ਵੀ ਪਰਮੇਸ਼ਰ ਨੇ ਦੇਣਾ। ਹਾਲੇਲੂਇਆ। ਸੱਚਮੁੱਚ ਮਸੀਹ 'ਚ ਆਪਾਂ ਆ ਗਏ ਹਾਂ, ਸੱਚਮੁੱਚ ਉਹਨੇ ਆਪਣੇ ਅਪਰਾਧ ਮਾਫ ਕਰਤੇ ਹੈ ਅਤੇ ਆਪਾਂ ਦੁਬਾਰਾ ਪਾਪਾਂ ਦੇ ਵਿੱਚ ਨਹੀਂ ਪੈਣਾ ਗਾ। ਹਾਲੇਲੂਇਆ। ਆਪਣੀ ਹਾਂ ਦੀ ਹਾਂ ਹੋਵੇ ਅਤੇ ਨਾ ਦੀ ਨਾ ਹੋਵੇ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਹਿਲਾ ਸਥਾਨ ਕਿਹਨੂੰ ਦੇਣਾ ਮੈਂ? ਪਰਮੇਸ਼ਰ ਨੂੰ ਦੇਣਾ ਕਿ ਪਰਮੇਸ਼ਰ ਸੱਚਮੁੱਚ ਤੂੰ ਅੱਜ ਦਾ ਦਿਨ ਦਿਖਾਇਆ, ਅਸੀਂ ਤੇਰੇ ਚੁਣੇ ਹੋਏ, ਤੂੰ ਸਾਨੂੰ ਸੰਭਾਲ ਕੇ ਰੱਖਿਆ, ਅੱਗੇ ਵੀ ਸੰਭਾਲ ਕੇ ਰੱਖੇਗਾ। ਹਾਲੇਲੂਇਆ। ਜਿਹੜਾ ਕੰਮ ਪਰਮੇਸ਼ਰ ਨੇ ਕਰਨਾ ਉਹ ਪਰਮੇਸ਼ਰ ਨੇ ਹੀ ਕਰਨਾ, ਉੱਥੇ ਉਹ ਕਿਸੇ ਨੂੰ ਇਨਸਾਨ ਨੂੰ ਨਹੀਂ ਆਉਣ ਦੇਣਾ ਗਾ। ਹਾਲੇਲੂਇਆ। ਬੇਸ਼ੱਕ ਉਹ ਆਪਦੇ ਕੋਈ ਸਵਰਗਦੂਤਾਂ ਨੂੰ ਵਿੱਚ ਭੇਜ ਦੇਵੇ, ਪਰ ਜਿਹਦੇ 'ਤੇ ਆਪਾਂ ਆਸ ਰੱਖਦੇ ਹਾਂ ਮੇਰਾ ਤਾਂ ਫਲਾਨਾ ਹੀ ਕਰੂ ਆ ਕੇ, ਉੱਥੇ ਨਹੀਂ ਕਰਨਾ ਕਿਸੇ ਨੇ ਵੀ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਉਹਨਾਂ ਨੂੰ ਇੱਕ ਸਾਈਡ 'ਤੇ ਕਰ ਦਿਆ ਕਰੋ, ਉਹਨਾਂ ਦੀ ਸੁਣ ਲਿਆ ਕਰੋ, ਕੱਢ ਦਿਆ ਕਰੋ ਨਾਲ ਹੀ। ਹਾਲੇਲੂਇਆ। ਆਪਾਂ ਸੱਚਮੁੱਚ ਪਰਮੇਸ਼ਰ ਦੇ ਆਪਾਂ ਜਦੋਂ ਅੱਗੇ ਵੱਧਦੇ ਉਦੋਂ ਖਿੱਚਣ ਵਾਲੇ ਬਹੁਤ ਹੁੰਦੇ ਆ। ਆਪਣਾ ਨਿਸ਼ਾਨਾ ਹੋਣਾ ਚਾਹੀਦਾ ਮੈਂ ਅੱਗੇ ਵਧਣਾ ਹੀ ਵਧਣਾ ਮੈਂ। ਹਾਲੇਲੂਇਆ। ਮੈਂ ਪ੍ਰਭੂ ਦੇ ਮਿਸ਼ਨ ਨੂੰ ਹੋਰ ਵਧਾਉਣਾ, ਮੈਂ ਹੋਰ ਇਹਦਾ ਜਿਹੜਾ ਪ੍ਰਚਾਰ ਹੈ ਮੈਂ ਹੋਰ ਫੈਲਾਉਣਾ ਮੈਂ। ਹਾਲੇਲੂਇਆ। ਕੋਈ ਨਹੀਂ ਜਿਹੜੀਆਂ ਆਪਾਂ ਨੂੰ ਬਰਕਤਾਂ ਮਿਲਣੀਆਂ ਕੋਈ ਨਹੀਂ ਰੋਕ ਸਕਦਾ, ਉਹ ਮਿਲਣੀਆਂ ਹੀ ਮਿਲਣੀਆਂ ਮੈਂ। ਹਾਲੇਲੂਇਆ। ਪਰ ਇਹ ਆਪਾਂ ਕੀ ਕਰਨਾ, ਆਪਦੇ ਦਿਮਾਗ ਨਾਲ ਚੱਲਣਾ, ਪਰਮੇਸ਼ਰ ਨੂੰ ਸੌਂਪ ਦਿਆ ਕਰੋ, ਪਰਮੇਸ਼ਰ ਸੱਚਮੁੱਚ ਮੈਂ ਆਹ ਕੰਮ ਕਰਨ ਲੱਗੀ ਹਾਂ, ਇਹ 'ਚ ਤੇਰੀ ਮਰਜ਼ੀ ਪੂਰੀ ਹੋਵੇ। ਹਾਲੇਲੂਇਆ। ਉਹ ਆਪਾਂ ਨੂੰ ਚੰਗੇ ਥਾਂ ਹੀ ਲੈ ਕੇ ਜਾਊ, ਆਪਾਂ ਨੂੰ ਘਾਟੇ ਵਾਲੇ ਥਾਂ 'ਤੇ ਨਹੀਂ ਲੈ ਕੇ ਜਾਊਗਾ। ਜੇ ਆਪਾਂ ਸੱਚਮੁੱਚ ਕੋਈ ਨਵਾਂ ਕੰਮ ਸ਼ੁਰੂ ਕਰਦੇ ਹਾਂ, ਪਰਮੇਸ਼ਰ ਤੋਂ ਪੁੱਛਿਆ ਕਰੋ ਮੈਂ ਕੰਮ ਕਰਾਂ, ਅਤੇ ਜੇ ਉਹਨੇ ਕਰਾਉਣਾ ਤਾਂ ਉਹਨੇ ਕਰਾ ਲੈਣਾ, ਨਹੀਂ ਤਾਂ ਆਪਾਂ ਨੂੰ ਕੋਈ ਨੰਨਾ ਪੈ ਜਾਂਦਾ, ਕੋਈ ਉਹ ਹੁੰਦਾ ਵੈ, ਕੋਈ ਰੁਕਾਵਟ ਪੈਂਦੀ, ਉਦੋਂ ਸਮਝ ਲਿਆ ਕਰੋ ਵੀ ਪਰਮੇਸ਼ਰ ਵੱਲੋਂ ਹੀ ਪੈਂਦੀ ਹੈ। ਹਾਲੇਲੂਇਆ। ਅਤੇ ਜਦੋਂ ਉਹਨੇ ਰਸਤੇ ਖੋਲ੍ਹ ਦੇਣੇ ਉਹਨੂੰ ਕੋਈ ਰੋਕ ਨਹੀਂ ਸਕਦਾ ਗਾ। ਜੇ ਇੱਕ ਕਹਿੰਦੇ ਰਸਤਾ ਦਰਵਾਜ਼ਾ ਬੰਦ ਹੋ ਗਿਆ ਅਤੇ ਦੂਜਾ ਤੇਰੇ ਲਈ ਖੁੱਲ੍ਹ ਜਾਵੇਗਾ। ਹਾਲੇਲੂਇਆ। ਉਹਨੇ ਆਪਾਂ ਨੂੰ ਸੱਚਮੁੱਚ ਉਹਨੇ ਆਪਾਂ ਨੂੰ ਨਵੇਂ ਬਲ ਦਿੱਤਾ, ਆਪਾਂ ਨੂੰ ਉਹਨੇ ਤਾਕਤ ਦਿੱਤੀ ਹੈ, ਤੋਰੀ ਫਿਰਦਾ ਵੈ, ਸਾਹ ਦਿੱਤੇ ਹੈ। ਇੰਨਾ ਧੰਨਵਾਦ ਪਰਮੇਸ਼ਰ ਦਾ, ਸ਼ੁਕਰ ਕਰਿਆ ਕਰੋ, ਪਰਮੇਸ਼ਰ ਜੀ ਤੂੰ ਅੱਜ ਸਾਨੂੰ ਸੰਭਾਲ ਕੇ ਹੁਣ ਤੱਕ ਰੱਖਿਆ ਵਾ, ਅੱਜ ਦਾ ਦਿਨ ਦਿਖਾਇਆ ਵਾ। ਹਾਲੇਲੂਇਆ। ਧੀਆਂ ਪੁੱਤਾਂ ਨੇ ਕਿ ਹੁਣ ਸੁਧਰ ਜਾਣਾ, ਉਹਨਾਂ ਨੇ ਉਹਦੇ ਹੱਥ ਸੌਂਪ ਦਿਆ ਕਰੋ, ਪਰਮੇਸ਼ਰ ਇਹ ਤੇਰੇ ਹੀ ਹੈ, ਤੂੰ ਹੀ ਸਿੱਧੇ ਰਸਤੇ ਲੈ ਕੇ ਆਉਣਾ ਇਹਨਾਂ ਨੂੰ। ਹਾਲੇਲੂਇਆ।
ਉਹਨਾਂ ਦੀਆਂ ਬੁੱਧੀਆਂ ਨੂੰ ਤੂੰ ਹੀ ਬਦਲਣਾ ਵਾ, ਸਾਡੇ ਰਿਸ਼ਤੇਦਾਰਾਂ ਦੇ ਬੁੱਧੀਆਂ ਨੂੰ ਤੂੰ ਹੀ ਬਦਲਣਾ ਵਾ। ਪਰਮੇਸ਼ਰ, ਸਭ ਕੁਛ ਤੇਰਾ ਹੀ ਹੈ। ਹਾਲੇਲੂਇਆ। ਉਹ ਜਿਹੜੇ ਸਮੁੰਦਰਾਂ 'ਚ ਦੋ ਭਾਗ ਬਣਾ ਦਿੰਦਾ ਸਮੁੰਦਰਾਂ ਦੇ, ਤੇ ਉਹਨਾਂ ਦੀਆਂ ਬੁੱਧੀਆਂ ਨਾ ਬਦਲੂਗਾ? ਉਹ ਬਦਲ ਦੂਗਾ। ਉਹ ਤਾਕਤ ਰੱਖਦਾ ਬਦਲਣ ਦੀ। ਹਾਲੇਲੂਇਆ। ਸਭ ਕੁਝ ਸੌਂਪ ਦਿਆ ਕਰੋ, ਪਰਮੇਸ਼ਰ ਮੇਰਾ ਤਾਂ ਕੁਛ ਨਹੀਂ, ਤੂੰ ਹੀ ਸਭ ਕੁਛ ਮੈਨੂੰ ਦਿੱਤਾ, ਸਭ ਕੁਛ ਤੇਰਾ ਹੀ ਹੈ। ਤੂੰ ਹੀ ਇਹਨਾਂ ਨੂੰ ਆਪਦੇ ਅੱਗੇ ਲੈ ਕੇ ਆਉਣਾ, ਤੂੰ ਹੀ ਆਪਦੀ ਸੇਵਾ ਕਰਾਉਣੀ ਹੈ, ਤੂੰ ਹੀ ਉਹਨਾਂ ਕੋਲੋਂ ਆਪਦੀ ਮਹਿਮਾ ਕਰਾਉਣੀ ਹੈ। Hallelujah, hallelujah. ਪਰਿਵਾਰ ਨਹੀਂ ਮਾੜਾ, ਜਿਹੜਾ ਸ਼ੈਤਾਨ ਆ ਉਹ ਨਹੀਂ ਦਿਸਦਾ ਆਪਾਂ ਨੂੰ, ਜਿਹੜਾ ਪਰਿਵਾਰ ਦੇ ਵਿੱਚ ਪਵਾੜੇ ਪਾਉਂਦਾ ਵਾ। ਹਾਲੇਲੂਇਆ। ਜਦੋਂ ਸ਼ੈਤਾਨ ਨਿਕਲ ਗਏ, ਉਹਨਾਂ ਦੇ ਮਨਾਂ ਦੀਆਂ ਬੁੱਧੀਆਂ ਆਪੇ ਹੀ ਖੁੱਲ੍ਹ ਜਾਣੀਆਂ। ਆਪਾਂ ਕਹਿੰਦੇ ਫਲਾਨਾ ਮਾੜਾ, ਮਾੜਾ ਕੋਈ ਵੀ ਨਹੀਂ ਗਾ। ਹਾਲੇਲੂਇਆ। ਸਾਰੇ ਹੀ ਚੰਗੇ ਆ, ਜੋ ਰੱਬ ਦੇ ਬੰਦੇ ਬਣਾਏ ਸਾਰੇ ਹੀ ਚੰਗੇ ਹੈ। ਮਾੜਾ ਸ਼ੈਤਾਨ ਆ ਜਿਹੜਾ ਆਪਾਂ ਨੂੰ ਨਹੀਂ ਦੀਂਦਾ ਉਹ। ਹਾਲੇਲੂਇਆ। ਉਹ ਲੜਾਈਆਂ ਪਾਉਂਦਾ ਘਰਾਂ ਦੇ ਵਿੱਚ, ਉਹ ਕਲੇਸ਼ ਪਾਉਂਦਾ, ਉਹ ਇਕੱਠੇ ਨਹੀਂ ਹੋਣ ਦਿੰਦਾ ਗਾ। ਜਦੋਂ ਉਹ ਘਰਾਂ ਚੋਂ ਨਿਕਲ ਗਏ ਤੇ ਲੜਾਈਆਂ ਮੁੱਕ ਗਈਆਂ। ਹਾਲੇਲੂਇਆ, ਹਾਲੇਲੂਇਆ। ਥੋੜ੍ਹਾ ਪਰਮੇਸ਼ਰ ਕਿਹਾ ਕਰੋ, ਥੋੜ੍ਹਾ ਦੇ ਦੇ ਪਰਮੇਸ਼ਰ, ਪਰ ਸਾਡੇ ਘਰੇ ਸ਼ਾਂਤੀ ਆਵੇ। ਹਾਲੇਲੂਇਆ। ਸੱਚਮੁੱਚ ਦੋ ਟਾਈਮ ਦੀ ਰੋਟੀ ਮੰਗ ਲਿਆ ਕਰੋ, ਪਰਮੇਸ਼ਰ ਨੇ ਆਪਣੀ ਜ਼ਰੂਰਤਾਂ ਸਾਰੀਆਂ ਹੀ ਪੂਰੀਆਂ ਕਰ ਦੇਣੀਆਂ। ਹਾਲੇਲੂਇਆ। ਪਰਮੇਸ਼ਰ, ਸੱਚਮੁੱਚ ਮੈਂ ਕਿਸੇ ਅੱਗੇ ਹੱਥ ਨਾ ਅੱਡਾਂ, ਪਰਮੇਸ਼ਰ ਜੋ ਮੈਨੂੰ ਮੇਰੀ ਜ਼ਰੂਰਤ ਤੂੰ ਹੀ ਪੂਰੀ ਕਰਨੀ ਹੈ। ਪਰਮੇਸ਼ਰ ਪੂਰੀ ਕਰਨ ਦੀ ਤਾਕਤ ਰੱਖਦਾ ਵੈ। Hallelujah, hallelujah.